ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਆਪਣੀ ਲਿਮੋਜ਼ਿਨ ਤੇ ਸ਼ਹਿਰ ਕਲਾਨੌਰ। ਦੇਖੋ ਲਾਈਟਾਂ ਜਗਦੀਆਂ, ਬ੍ਰੇਕ ਮਾਰਿਆ, ਬਹੁਤ ਵਧੀਆ। ਆ ਵੀ ਲਾਇਆ ਕਰਮਪਾਲ ਵੀਰ ਨੇ ਮੋਬਾਈਲ ਵਾਸਤੇ ਤੇ ਆ ਪੱਖਾ ਆਉਣ ਵਾਲੀਆਂ ਗਰਮੀਆਂ ਵਾਸਤੇ।
ਕੰਮ ਏਰੀਏ ਚ ਚੱਲੇ ਜੱਟ ਦਾ।
ਖਾਲਿਸਤਾਨ ਜਿੰਦਾਬਾਦ।
ਸੌਰੀ ਪਰ ਮੈਂ ਨੀ ਸੁਣਿਆ, ਕਿੱਥੇ ਪਾਣੀਆਂ ਨੂੰ ਜਾਂਦੇ ਪੁਣਿਆ।
ਹਾਂਜੀ, ਤੇ ਹੁਣ ਅਸੀਂ ਪਹੁੰਚ ਗਏ ਕਲਾਨੌਰ ਸ਼ਹਿਰ। ਦੇਖੋ ਆ ਲਾਈਆਂ ਨੇ ਦੁਕਾਨਾਂ, ਦੇਖੋ। ਆ ਬਾਪੂ ਜਿਹਾ ਵਿੱਚ ਜਾਲੇ, ਇਹਦੇ ਨਾਲ ਮੱਛਰ ਨਹੀਂ ਪੈਂਦਾ। ਅਸੀਂ ਆ ਗਏ ਹਾਂ ਸ਼ਿਵ ਦੇ ਮੰਦਿਰ ਕਲਾਨੌਰ, ਤੁਸੀਂ ਦੇਖ ਸਕਦੇ ਹੋ। ਤੇ ਖਾਣ ਲੱਗੇ ਗੋਲ ਗੱਪੇ।
ਮੈਂ ਜ਼ਰੂਰ ਦੱਸਾਂ।
ਤੇ ਸ਼ਿਵ ਦੇ ਮੰਦਿਰ ਦੇ ਸਾਹਮਣੇ ਹੀ ਬਹੁਤ ਸਾਰੀ ਪਾਰਕਿੰਗ ਬਣੀ ਹੋਈ ਆ ਗੱਡੀਆਂ ਵਾਸਤੇ ਵੀ, ਤੇ ਵਾਕ ਵੀ ਬਹੁਤ ਕਰਦੇ ਦੁਨੀਆ ਇੱਥੇ, ਸੈਰ ਕਰਦੇ ਆ, ਯਾਨੀ ਕਿ ਸ਼ਾਮ ਦੇ ਟਾਈਮ ਬਹੁਤ ਜਗ੍ਹਾ ਖੁੱਲੀ ਬਣੀ ਪਈ ਆ, ਕੋਈ ਵੀ ਗੱਡੀ ਲਾਉਣ ਦੀ ਪ੍ਰੋਬਲਮ ਨਹੀਂ ਆ। ਤੇ ਗੋਲ ਗੋਲ ਗੱਪੇ ਤਾਂ ਅਸੀਂ ਖਾ ਲਏ ਆ ਉਸ ਰੇਹੜੀ ਤੋਂ, ਤੇ ਹੁਣ ਅਸੀਂ ਲੈਣ ਲੱਗੇ ਆ ਮਿਲਕ ਸ਼ੇਕ। ਮਿਲਕ ਸ਼ੇਕ ਵੀ ਪੀ ਕੇ ਚੱਲੇ ਆ। ਸ਼ਾਮਾਂ ਦਾ ਟਾਈਮ ਆ, ਦੇਖੋ ਕਿੰਨੀ ਸੋਹਣੀ ਰੌਣਕ ਲੱਗੀ ਹੋਈ ਹੈ ਕਲਾਨੌਰ ਸ਼ਹਿਰ ਦੇ ਵਿੱਚ। ਲਓ ਜੀ, ਸਾਡਾ ਮਿਲਕ ਸ਼ੇਕ ਹੋ ਗਿਆ ਰੈਡੀ। ਪ੍ਰਧਾਨ ਫੜ। ਦੇਖਣ 'ਚ ਤੇ ਬਹੁਤ ਟੇਸਟ ਲੱਗਣ ਡਿਆ, ਹੁਣ ਖਾ ਕੇ ਵੀ ਦੇਖਦੇ ਆ। ਦੱਸਿਓ ਕਮੈਂਟ ਵਿੱਚ ਕਲਾਨੌਰ ਆਣ ਕੇ ਕਿੰਨੇ ਕਿੰਨੇ ਇੱਥੇ ਮਿਲਕ ਸ਼ੇਕ ਪੀਤਾ ਹੋਇਆ ਤੇ ਗੋਲ ਗੱਪੇ ਖਾਦੇ ਹੋਏ ਆ। ਬਹੁਤ ਹੀ ਜ਼ਿਆਦਾ ਟੇਸਟ ਆ, ਤੁਸੀਂ ਖਾ ਕੇ ਦੱਸਦੇ ਆ।
ਬਹੁਤ ਵਧੀਆ, ਬਹੁਤ ਵਧੀਆ ਟੇਸਟ। ਜਦੋਂ ਤੁਸੀਂ ਆਓਗੇ ਤੇ ਇਸ ਵੀਰ ਕੋ ਜ਼ਰੂਰ ਮਿਲਕ ਸ਼ੇਕ ਪੀਓ। ਇਹ ਸਾਨੂੰ ਮਿਲਿਆ ਵਾ ਇੱਕ ਪੰਜਾਹ ਰੁਪਈਆਂ ਦਾ। ਕਿੰਨੀ ਸੋਹਣੀ ਸਮੈਲ ਆਉਂਦੀ ਧੂਫ ਦੀ। ਹਾਂਜੀ, ਤੇ ਹੁਣ ਅਸੀਂ ਚੱਲੇ ਆਂ ਘਰ ਨੂੰ ਤੇ ਰਸਤੇ ਦੇ ਵਿੱਚ ਦੇਖਦੇ ਆਂ, ਜੇ ਕਿਤੇ ਸਾਡਾ ਜੀ ਕੀਤਾ ਕੁਝ ਖਾਣ ਪੀਣ ਨੂੰ ਤਾਂ ਅਸੀਂ ਉੱਥੇ ਵੀ ਰੁਕ ਜਾਵਾਂਗੇ। ਤੇ ਵੀਡੀਓ ਪੂਰੀ ਦੇਖਿਓ। ਤੇ ਸੱਤ ਵੱਜ ਕੇ ਪੰਦਰਾਂ ਮਿੰਟ ਦਾ ਹੋ ਗਿਆ ਟਾਈਮ ਤੇ ਕਲਾਨੌਰ ਸ਼ਹਿਰ ਦੇਖੋ ਬੰਦ ਹੋਣ ਲੱਗਿਆ। ਯਾਰ, ਸ਼ੀਸ਼ੇ ਬੰਦਾ ਕਰ ਬੜਾ ਗੰਦਾ ਹੋ ਗਿਆ, ਅੱਗੇ ਤਾਂ ਇਦਾਂ ਨਹੀਂ ਦੇਦਾ ਦੇਣੀ। ਚੰਪਾ ਫਾਸਟ ਫੂਡ, ਇਹ ਰੇਹੜੀਆਂ ਲੱਗੀਆਂ ਹੋਈਆਂ ਆਪਣੇ, ਬਾਕੀ ਸਭ ਬੰਦ ਰੇਹੜੀਆਂ।
ਮੌਸਮ ਸਾਫ਼ ਹੋ ਗਿਆ।
ਤੇ ਚੱਟਾ ਲੱਗਾ ਹੋਇਆ, ਉਹ ਮੀਂਹ ਆ ਗਿਆ ਜੀ। ਇਹ ਸਿੱਧੀ ਸੜਕ ਕਲ ਕਲਾਨੌਰ ਨੂੰ ਤੇ ਇਹ ਸਾਡੇ ਪਿੰਡ ਨੂੰ ਤੇ ਇਹ ਸਾਹਮਣੇ
ਸਾਰਾ ਕੱਲ ਲਾਇਆ ਵਾ।
ਸ਼ੋਰੂਮ ਕੱਪੜਿਆਂ ਵਾਲੇ। ਲੈਣੇ ਨੇ ਕੱਪੜੇ? ਕੱਪੜੇ ਕਿੱਥੇ ਲੈਂਦੇ ਹੁੰਦੇ? ਓਕੇ ਜੀ ਸਰ ਜੀ, ਹੁਣ ਅਸੀਂ ਕਰਦੇ ਹਾਂ ਵਲੌਗ ਦਾ ਇੱਥੇ ਐਂਡ।